LDK Majha ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਅਸੀਂ ਆਏ ਹਾਂ ਜੀ ਭਗਤ ਪੂਰਨ ਸਿੰਘ ਜੀ ਦੇ ਪਿੰਗਲਵਾੜਾ ਹੈ ਜੋ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਤੇ ਇੱਥੇ ਆਏ ਹਾਂ। ਤੇ ਇੱਥੇ ਤੁਸੀਂ ਦੇਖ ਰਹੇ ਹੋ ਇਹ ਭਗਤ ਪੂਰਨ ਸਿੰਘ ਜੀ ਦੀ ਜੋ ਤਸਵੀਰ ਲੱਗੀ ਹੋਈ ਹੈ, ਇਸ ਵਿੱਚ ਰੇਹੜੀ ਦੇ ਵਿੱਚ ਪਿੱਛੇ ਉਹਨਾਂ ਦੇ ਇੱਕ ਮਰੀਜ਼ ਪਿਆ ਹੈ ਤੇ ਬਹੁਤ ਹੀ ਇਹਨਾਂ ਨੇ ਲੂਲੇ ਲੰਗੜੇ ਅਪਾਹਿਜ ਬੇਸਹਾਰਿਆਂ ਦੀ ਜੋ ਸੇਵਾ ਕੀਤੀ ਭਗਤ ਜੀ ਨੇ। ਤੇ ਅੱਜ ਉਹਨਾਂ ਦੇ ਇੱਥੇ ਅਜਾਇਬ ਘਰ ਹੈ ਜੋ ਪਿੰਗਲਵਾੜਾ ਅੰਮ੍ਰਿਤਸਰ ਵਿਖੇ, ਉੱਥੇ ਆਏ ਹਾਂ। ਤੇ ਇਹ ਤੁਸੀਂ ਉਹ ਰੇਹੜੀ ਦੇਖ ਰਹੇ ਹੋ ਜਿਸ 'ਤੇ ਭਗਤ ਜੀ ਉਸ ਵੇਲੇ ਜੋ ਮਰੀਜ਼ਾਂ ਨੂੰ ਪਾ ਕੇ ਖੜ੍ਹਦੇ ਸੀ ਆਪਣੇ ਨਾਲ ਜਦੋਂ ਜਾਂਦੇ ਸੀ ਦਰਬਾਰ ਸਾਹਿਬ ਨੂੰ ਜਾਂ ਹੋਰ ਸ਼ਹਿਰ ਦੇ ਵਿੱਚ। ਤੇ ਇਹ ਅਜਾਇਬ ਘਰ ਜੋ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ। ਤੇ ਤੁਸੀਂ ਵੀ ਜ਼ਰੂਰ ਕਦੇ ਤੁਹਾਨੂੰ ਮੌਕਾ ਜਦੋਂ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਤੇ ਇਸ ਅਜਾਇਬ ਘਰ ਵਿੱਚ ਆਣ ਕੇ ਜੋ ਭਗਤ ਪੂਰਨ ਸਿੰਘ ਜੀ ਦੀ ਜੋ ਜੀਵਨੀ ਤੋਂ ਜਾਣੂ ਹੋ ਸਕਦੇ ਹੋ। ਜ਼ਰੂਰ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਜਾਂ ਤੁਸੀਂ ਵੀ ਜਦੋਂ ਆਓ ਜ਼ਰੂਰ ਆਓ ਅੰਮ੍ਰਿਤਸਰ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਅਜਾਇਬ ਘਰ ਬਣਿਆ ਹੈ, ਜਿੱਥੇ ਕਿ ਭਗਤ ਪੂਰਨ ਸਿੰਘ ਜੀ ਦੀਆਂ ਜੋ ਪੁਰਾਣੀਆਂ ਉਸ ਵੇਲੇ ਦੀਆਂ ਜੋ ਸੇਵਾ ਕਰਨ ਦੀਆਂ ਜੋ ਫੋਟੋਆਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦੋਂ ਪਾਕਿਸਤਾਨ ਤੋਂ ਇੱਧਰ ਆਏ ਸੀ ਤੇ ਉਹਨਾਂ ਨੇ ਦੁਖੀਆਂ, ਬੇਸਹਾਰੇ, ਲੂਲੇ ਲੰਗੜੇ, ਪਿੰਗਲਿਆਂ, ਅਪਾਹਜ ਜੋ ਮਰੀਜ਼ ਉਹਨਾਂ ਦੀ ਜੋ ਦੇਖ ਰੇਖ ਕੀਤੀ। ਤੇ ਅੱਜ ਵੀ ਜੋ ਪਿੰਗਲਵਾੜਾ ਬਹੁਤ ਵੱਡੀ ਸੇਵਾ ਨਿਭਾ ਰਿਹਾ ਹੈ। ਮੁੱਖ ਸੇਵਾਦਾਰ ਡਾਕਟਰ ਇੰਦਰਜੀਤ ਕੌਰ ਜੀ ਇਸ ਵੇਲੇ ਜੋ ਕਿ ਭਗਤ ਜੀ ਦੇ ਲਾਏ ਹੋਏ ਬੂਟੇ ਨੂੰ ਪਾਣੀ ਪਾ ਰਹੇ ਨੇ ਤੇ ਲਗਾਤਾਰ ਵਧਾ ਰਹੇ ਨੇ। ਤੇ ਬਹੁਤ ਹੀ ਇੱਥੇ ਵਧੀਆ ਵਧੀਆ ਸੇਵਾਵਾਂ ਹੁੰਦੀਆਂ ਨੇ ਮਰੀਜ਼ਾਂ ਦੀਆਂ, ਜੋ ਵੀ ਲੋੜਵੰਦ, ਬੇਸਹਾਰਾ ਜਾਂ ਹੋਰ ਦੁਖੀ ਜਿਨ੍ਹਾਂ ਦੇ ਇਲਾਜ ਨਹੀਂ ਹੁੰਦੇ ਮਰੀਜ਼, ਬਿਮਾਰ ਮਰੀਜ਼, ਉਹ ਵੀ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਹਨ। ਤੇ ਇਹ ਸਭ ਜੋ ਸੰਗਤ ਦੇ ਸਹਿਯੋਗ ਨਾਲ ਹੀ ਇਹ ਪਿੰਗਲਵਾੜਾ ਚੱਲ ਰਿਹਾ ਹੈ। ਤੇ ਮੈਂ ਆਪ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਅੰਮ੍ਰਿਤਸਰ ਪਿੰਗਲਵਾੜਾ ਵਿਖੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਤੇ ਭਗਤ ਪੂਰਨ ਸਿੰਘ ਜੀ ਦੀ ਜੋ ਸੇਵਾ ਬਾਰੇ ਤੁਸੀਂ ਵੀ ਵੱਧ ਤੋਂ ਵੱਧ ਜਾਣੂ ਹੋ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਕਿ ਉਹਨਾਂ ਨੇ ਕਿੰਨੀ ਮਹਾਨ ਸੇਵਾ ਕੀਤੀ ਸੀ, ਕਿਉਂਕਿ ਕਿਸੇ ਮਰੀਜ਼ਾਂ ਨੂੰ ਸਾਂਭਣਾ, ਦੁਖੀਆਂ ਨੂੰ ਉਹਨਾਂ ਨੂੰ ਸਾਂਭਣਾ ਕਿੰਨੀ ਮੁਸ਼ਕਲ ਗੱਲ ਹੁੰਦੀ ਹੈ, ਪਰ ਭਗਤ ਜੀ ਨੇ ਸੇਵਾ ਆਪਣੇ ਜੀਵਨ ਦੇ ਵਿੱਚ ਨਿਭਾਈ ਤੇ ਸਾਨੂੰ ਵੀ ਇਹ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਸੇਵਾ ਕਰਨੀ ਚਾਹੀਦੀ ਹੈ ਦੁਖੀਆਂ ਬੇਸਹਾਰਿਆਂ ਦੀ, ਇਹੀ ਸੇਵਾ ਕੰਮ ਆਉਂਦੀ ਹੈ। ਅੱਜ ਭਗਤ ਜੀ ਨੇ ਸੇਵਾ ਕੀਤੀ ਸੀ ਤੇ ਉਹਨਾਂ ਦਾ ਨਾਂ ਹੁਣ ਰਹਿੰਦੀ ਦੁਨੀਆ ਤੱਕ ਜੋ ਦੁਨੀਆ ਵਿੱਚ ਰਹੇਗਾ। ਤੇ ਤੁਸੀਂ ਵੀ ਇੱਥੇ ਆ ਕੇ ਜੋ ਭਗਤ ਜੀ ਦੀਆਂ ਸੇਵਾਵਾਂ ਕੀਤੀਆਂ ਨੇ ਉਹਦੇ ਬਾਰੇ ਜਾਣਕਾਰੀ ਲਓ ਤੇ ਜੇ ਤੁਸੀਂ ਆਪਣਾ ਕੋਈ ਸਹਿਯੋਗ ਦੇਣਾ ਚਾਹੋ ਕਿਸੇ ਤਰ੍ਹਾਂ ਦਾ ਵੀ ਤੇ ਉਹ ਵੀ ਤੁਸੀਂ ਕਰ ਸਕਦੇ ਹੋ ਇੱਥੇ ਆਣ ਕੇ। ਸੋ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰ ਦੇਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।